ਤਾਕਤ ਸੀ ਗੁਰਬਾਣੀ ਦੀ। ਅੰਮ੍ਰਿਤ ਦੀ ਇੱਕ ਇੱਕ ਬੂੰਦ ਸੰਗਤੇ ਸਿਰ ਚੜ੍ਹ ਕੇ ਉਹਦੇ ਬੋਲੀ ਸੀ। ਜ਼ਾਲਮਾਂ ਦੀ ਫੌਜ ਉਹਨੇ ਫਿਰ ਪੈਰਾਂ ਦੇ ਵਿੱਚ ਰੋਲੀ ਸੀ। ਉਸ ਬਲੀ ਬਹਾਦਰ ਬਾਝੋਂ ਕਿਸੇ ਟੈਂਕਾਂ ਮੂਹਰੇ ਤਣਨਾ ਨਹੀਂ। ਅੱਜ ਫਿਰਦੇ ਸੰਤ ਬਥੇਰੇ ਨੇ, ਕਿਸੇ ਨੇ ਭਿੰਡਰਾਂ ਵਾਲਾ ਬਣਨਾ ਨਹੀਂ। ਦਾਸ ਭਾਈ ਜਗਤਾਰ ਸਿੰਘ ਖਾਲਸਾ, ਸ਼ਾਗਿਰਦ ਭਾਈ ਅਮਰਜੀਤ ਸਿੰਘ ਸਭਰਾ, ਸਾਥ ਦੇ ਰਹੇ ਨੇ ਭਾਈ ਬਖਤਾਵਰ ਸਿੰਘ ਜੀ ਨੱਲ੍ਹ, ਭਾਈ ਕਮਲਪ੍ਰੀਤ ਸਿੰਘ ਜੀ ਨੱਲ੍ਹ, ਨੱਲ੍ਹ ਵਾਲਿਆਂ ਦਾ ਕਵੀਸ਼ਰੀ ਜਥਾ, ਵੀਰ ਬਲਜੀਤ ਸਿੰਘ ਬਰੇਸ਼ੀਆ ਵਾਲਿਆਂ ਦੀ ਲਿਖੀ ਹੋਈ ਕਵਿਤਾ ਨੂੰ ਆਪ ਸੰਗਤਾਂ ਦੇ ਸਾਹਮਣੇ ਇਉਂ ਕਹਿ ਰਿਹਾ ਜੀ।
ਮੁਖੀ 14ਵਾਂ ਬਣਿਆ ਸੀ ਟਕਸਾਲ ਦਾ ਸੰਗਤ ਜੀ, ਚਾੜ੍ਹੀ ਫੇਰ ਦੁਬਾਰਾ ਜਿਸ ਨੇ ਕੌਮ ਤੇ ਰੰਗਤ ਜੀ, ਚਾੜ੍ਹੀ ਫੇਰ ਦੁਬਾਰਾ ਜਿਸ ਨੇ ਕੌਮ ਤੇ ਰੰਗਤ ਜੀ।
ਨਬਜ਼ ਪਛਾਣੀ ਜਿਸ ਨੇ ਫੜ ਕੇ ਸਮੇਂ ਦੇ ਚਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ।
ਮੁਖੀ 14ਵਾਂ ਬਣਿਆ ਸੀ ਟਕਸਾਲ ਦਾ ਸੰਗਤ ਜੀ, ਚਾੜ੍ਹੀ ਫੇਰ ਦੁਬਾਰਾ ਜਿਸ ਨੇ ਕੌਮ ਤੇ ਰੰਗਤ ਜੀ, ਚਾੜ੍ਹੀ ਫੇਰ ਦੁਬਾਰਾ ਜਿਸ ਨੇ ਕੌਮ ਤੇ ਰੰਗਤ ਜੀ।
ਨਬਜ਼ ਪਛਾਣੀ ਜਿਸ ਨੇ ਫੜ ਕੇ ਸਮੇਂ ਦੇ ਚਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ।
ਬਈ ਆ ਕੇ ਉੱਪਰ ਸਟੇਜ ਤੇ ਜਦੋਂ ਜਰਨੈਲ ਗਰਜਦਾ ਸੀ, ਸੁਣ ਸੁਣ ਉਸ ਨੂੰ ਹਰ ਕੋਈ ਜਾਂਦਾ ਸਿੰਘ ਸੱਜਦਾ ਸੀ, ਸੁਣ ਸੁਣ ਉਸ ਨੂੰ ਹਰ ਕੋਈ ਜਾਂਦਾ ਸਿੰਘ ਸੱਜਦਾ ਸੀ।
ਗਿਣਤੀ ਵੱਧਦੀ ਜਾਂਦੀ ਹੈ ਸਿੱਖੀ ਮਤ ਵਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ।
ਬਈ ਨਸ਼ੇ ਛੱਡ ਦਿਓ ਵੀਰੋ।
ਜੀ ਬਈ, ਜੀ ਬਈ।
ਨਸ਼ੇ ਛੱਡ ਦਿਓ ਵੀਰੋ, ਛਕ ਲਓ ਅੰਮ੍ਰਿਤ ਬਾਟੇ ਦਾ, ਇਸ ਦੇ ਵਿੱਚ ਹੀ ਫਾਇਦਾ, ਸੌਦਾ ਨਹੀਂ ਕੋਈ ਘਾਟੇ ਦਾ, ਇਸ ਦੇ ਵਿੱਚ ਹੀ ਫਾਇਦਾ, ਸੌਦਾ ਨਹੀਂ ਕੋਈ ਘਾਟੇ ਦਾ।
ਕਹਿਣ ਸਿਆਣੇ ਪੈਂਦੀ ਕਦਰ ਹੈ ਵਕਤ ਸੰਭਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ।
ਚਾਰ ਚੁਫੇਰਿਓਂ ਸਿੱਖੀ ਨੂੰ ਅੱਜ ਪੈਂਦੀਆਂ ਥੋੜਾਂ ਨੇ, ਸਿੱਖ ਪੰਥ ਨੂੰ ਫੇਰ ਸਿਰਾਂ ਦੀਆਂ ਪੈਣੀਆਂ ਲੋੜਾਂ ਨੇ, ਸਿੱਖ ਪੰਥ ਨੂੰ ਫੇਰ ਸਿਰਾਂ ਦੀਆਂ ਪੈ ਗਈਆਂ ਲੋੜਾਂ ਨੇ।
ਉਹ ਲੋੜ ਪੈਣੀ ਹੁਣ ਸਿੰਘੋ ਨੇਜੇ ਬਰਛੇ ਢਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ, ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ।
ਸਿੱਖ ਕੌਮ ਦਿਓ ਹੀਰਿਓ।
ਵਾਹ ਜੀ।
ਸਿੱਖ ਕੌਮ ਦਿਓ ਹੀਰਿਓ, ਛੱਡੋ ਸਭ ਬੁਰਿਆਈਆਂ ਨੂੰ, ਮਾਵਾਂ ਧੀਆਂ ਭੈਣਾਂ ਜਾਣੋ ਸਦਾ ਬੁਰਾਈਆਂ ਨੂੰ, ਮਾਵਾਂ ਧੀਆਂ ਭੈਣਾਂ ਜਾਣੋ ਸਦਾ ਬੁਰਾਈਆਂ ਨੂੰ।
ਉਹ ਜੱਗ ਕਰੂਗਾ ਸੋਭਾ ਇੱਜ਼ਤਾਂ ਦੇ ਰਖਵਾਲਿਆਂ ਦੀ। ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ? ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ?
ਹੱਕ ਲੈਣੇ ਹਿੱਕ ਤਣ ਕੇ ਤੇ ਨਾ ਕਿਸੇ ਤੋਂ ਡਰਨਾ ਹੈ, ਨਾ ਜ਼ਬਰ ਕਿਸੇ ਦਾ ਸਹਿਣਾ ਤੇ ਨਾ ਕਿਸੇ ਤੇ ਕਰਨਾ ਹੈ, ਨਾ ਜ਼ਬਰ ਕਿਸੇ ਦਾ ਸਹਿਣਾ ਤੇ ਨਾ ਕਿਸੇ ਤੇ ਕਰਨਾ ਹੈ।
ਉਹ ਯਾਦ ਰੱਖਣੀ ਸਿੱਖਿਆ ਸਤਿਗੁਰ ਬਾਜਾਂ ਵਾਲਿਆਂ ਦੀ। ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ? ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ?
ਬਈ ਹੱਕ ਸੱਚ ਲਈ ਸਿੰਘੋ।
ਜੀ ਬਈ।
ਹੱਕ ਸੱਚ ਲਈ ਸਿੰਘੋ ਨਿਤ ਮੈਂ ਡਟ ਕੇ ਬੋਲਾਂਗਾ, ਲੋੜ ਪੈਣ ਤੇ ਕਤਰਾ ਕਤਰਾ ਖੂਨ ਦਾ ਡੋਲਾਂਗਾ, ਲੋੜ ਪੈਣ ਤੇ ਕਤਰਾ ਕਤਰਾ ਖੂਨ ਦਾ ਡੋਲਾਂਗਾ।
ਉਹ ਦਿਲ ਵਿੱਚ ਤਾਂਘ ਹੈ ਮੇਰੇ ਸ਼ਹੀਦੀ ਜਾਮ ਪਿਆਲਿਆਂ ਦੀ। ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ? ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ?
ਅਣਖੀ ਡਰ ਨਹੀਂ ਮੰਨਦੇ ਫਾਂਸੀ ਵਾਲੇ ਫੰਦੇ ਦਾ, ਜ਼ਮੀਰ ਮਰੀ ਤੋਂ ਹੁੰਦਾ ਕਾਹਦਾ ਜਿਉਣਾ ਬੰਦੇ ਦਾ, ਜ਼ਮੀਰ ਮਰੀ ਤੋਂ ਕਾਹਦਾ ਜਿਉਣਾ ਹੁੰਦਾ ਬੰਦੇ ਦਾ।
ਯੋਧਿਆਂ ਤਾਈਂ ਦੱਸਣ ਗੱਲ ਇਤਿਹਾਸ ਹਵਾਲਿਆਂ ਦੀ। ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ? ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ?
ਕੌਮ ਪਈ ਵਾਜਾਂ ਮਾਰੇ ਤੈਨੂੰ ਉੱਠ ਉੱਠ ਰਾਤਾਂ ਨੂੰ, ਬਲਜੀਤ ਕਵੀਸ਼ਰ ਲਿਖਦਾ ਤੇਰੀਆਂ ਸੱਚੀਆਂ ਬਾਤਾਂ ਨੂੰ, ਬਲਜੀਤ ਕਵੀਸ਼ਰ ਲਿਖਦਾ ਤੇਰੀਆਂ ਸੱਚੀਆਂ ਬਾਤਾਂ ਨੂੰ।
ਖਾਲਸਾ ਸੱਚੀ ਗੱਲ ਦੱਸੇ ਤੇਰੇ ਉੱਚ ਖਿਆਲਿਆਂ ਦੀ। ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ? ਕਿਹੜਾ ਕਰ ਲੂ ਰੀਸ ਸੰਗਤ ਜੀ ਭਿੰਡਰਾਂ ਵਾਲਿਆਂ ਦੀ?
ਅੱਜ ਵੀ ਕੌਮ, ਨੌਜਵਾਨੀ ਉਸ ਮਰਦੇ ਮੁਜਾਹਿਦ ਬਾਬਾ ਏ ਕੌਮ, 20ਵੀਂ ਸਦੀ ਦੇ ਮਹਾਨ ਯੋਧੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਵਾਜ਼ਾਂ ਮਾਰ ਰਹੀ ਏ, ਕਿਉਂਕਿ ਅੱਜ ਥਾਂ ਥਾਂ ਤੇ ਪੰਜਾਬ ਅੰਦਰ ਨਸ਼ਿਆਂ ਦਾ ਦਰਿਆ ਵਗ ਰਿਹਾ ਏ ਔਰ ਪਖੰਡੀ ਥਾਂ ਥਾਂ ਤੇ ਡੇਰੇ ਪਾ ਕੇ ਬੈਠੇ ਨੇ। ਸ਼ਾਇਰ ਕਹਿੰਦਾ, ਬਾਜਾਂ ਵਾਲਿਆ ਭੇਜ ਦੇ ਤੀਰ ਵਾਲਾ, ਘੇਰਾ ਵੈਰੀਆਂ ਪੰਥ ਨੂੰ ਪਾ ਲਿਆ ਏ। ਹੱਕ ਸੱਚ ਦਾ ਤੁਸਾਂ ਜੋ ਖੇਤ ਲਾਇਆ, ਉਹ ਚੂੰਡ ਕੇ ਸਾਰਾ ਹੀ ਖਾ ਲਿਆ ਏ। ਕੋਈ ਨੂਰ ਮਹਿਲੀਆ, ਕੋਈ ਭਨਿਆਰਾ, ਕਿਸੇ ਸੱਚਾ ਸੌਦਾ ਨਾਮ ਰਖਾ ਲਿਆ ਏ। ਸੱਚ, ਧਰਮ, ਦਇਆ ਸਭ ਦੂਰ ਹੋ ਗਏ, ਨੋਟ ਵੋਟ ਦਾ ਧਰਮ ਅਪਣਾ ਲਿਆ ਏ। ਬਾਜਾਂ ਵਾਲਿਆ ਭੇਜ ਦੇ ਤੀਰ ਵਾਲਾ, ਘੇਰਾ ਵੈਰੀਆਂ ਪੰਥ ਨੂੰ ਪਾ ਲਿਆ ਏ। ਅੱਜ ਵੀ ਕੌਮ ਉਸ ਮਹਾਨ ਯੋਧੇ ਨੂੰ ਆਵਾਜ਼ਾਂ ਮਾਰ ਰਹੀ ਏ ਔਰ ਕੌਮ ਹਮੇਸ਼ਾ ਯਾਦ ਕਰਦੀ ਰਹੇਗੀ। ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਉਸ ਮਰਦ ਯੋਧੇ ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇਹ ਕਵਿਤਾ ਵੀਰ ਬਲਜੀਤ ਸਿੰਘ ਬਰੇਸ਼ੀਆ ਵਾਲਿਆਂ ਦੀ ਲਿਖੀ ਹੋਈ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਦਾਸਾਂ ਨੂੰ ਦਿਓ ਆਗਿਆ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।